ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਜੀ ਸਾਰੇ?
ਲਾਈਵ
ਲਓ ਜੀ, ਅੱਜ ਆਪਾਂ ਗਏ ਹਾਂ ਬਾਈ ਸੱਬੇ ਕੋਲ ਤੇ ਬਾਈ ਦੀ ਕੋਠੀ ਦਾ ਲੈਂਟਰ ਪੈਣਾ ਜੀ ਕੱਲ੍ਹ ਤੋਂ ਅਗਲੇ ਦਿਨ। ਤੇ ਤੁਹਾਨੂੰ ਪਤਾ ਹੀ ਹੈ ਗੁਲਾਬ ਵੀਰਾ ਚੱਲਿਆ ਇੰਗਲੈਂਡ ਦੇ ਟੂਰ ਤੇ, ਇਸ ਕਰਕੇ ਅਸੀਂ ਸੱਬੇ ਵੀਰੇ ਨੂੰ ਪਹਿਲਾਂ ਹੀ ਮਿਲਣ ਆ ਗਏ ਸੀਗੇ।
ਇੱਥੋਂ ਹੁੰਦਾ ਜਾਣਾ ਸੀ
ਤੇ ਆਹ ਦੇਖੋ, Sabba ਵੀਰਾ ਤੇ ਗੁਲਾਬ ਵੀਰਾ ਬੈਠੇ ਆ। ਤੇ ਬਾਕੀ ਤੁਸੀਂ ਵੀਡੀਓ ਦੇ ਐਂਡ ਤੱਕ ਜੁੜੇ ਰਹੋ, ਗਾਣੇ ਵੀ ਸੁਣਦੇ ਆ ਤੇ ਗੱਲਾਂ ਵੀ ਕਰਦੇ ਆ। ਆਜੋ ਵੀ ਮਿੱਤਰੋ।
ਲਾਈਵ ਹੀ ਹੋ ਗਿਆ। ਮਲਕੀਤ ਮਰਾੜਾਂ ਵਾਲਾ ਰਿਸ਼ਤੇ ਕਰਾਉਂਦਾ ਜੀ। ਦਸ ਕੁ ਰਿਸ਼ਤੇ ਕਰਾਏ ਨੇ, ਅੱਠ ਖਰਾਬ ਹੋ ਗਏ, ਦੋ
ਵੀਹ ਕਰਾ ਤੇ ਵੀਹ ਕਰਾਏ ਆ ਜੀ, ਵੀਹ ਕਰਾਏ ਆ ਜੀ।
ਵੀਹ ਕਰਾਇਆ।
ਖਰਾਬ ਕਿੰਨੇ ਹੋ ਗਏ?
ਖਰਾਬ ਕੋਈ ਵੀ ਨਹੀਂ ਹੋਇਆ ਜੀ।
ਪੱਕੀ ਗੱਲ ਹੈ?
ਹਾਂਜੀ।
ਫੇਰ ਤਾਂ ਸੌ ਪਰਸੈਂਟ ਸੌ ਰੇਟਿੰਗ ਆ ਬੰਦੇ ਦੀ।
ਨੈਟ ਖਰਾਬ ਹੋ ਗਿਆ ਜਾਨ। ਭੈਣ ਦੀ ਸ਼ੱਕੀ ਬਾਈ, ਜਿਹੜਾ ਆਪਾਂ ਲਾਈਵ ਹੋਏ ਆ ਤੀਹ ਦਿਨਾਂ ਬਾਅਦ ਡਿਲੀਟ ਹੋਊ ਕਹਿੰਦੇ।
ਅੱਛਾ ਜੀ, ਠੀਕ।
ਹਾਂ, this video will be deleted after thirty days due to a change in live video storage.
Waheguru.
ਅੱਛਾ ਜੀ, ਲਓ ਬਾਈ। ਆਇਆ ਆਇਆ ਪੁੱਤ, ਆਇਆ ਆਇਆ ਚੋਬਰਾ। ਆਖਿਆ ਲੋਕਾਂ ਨੇ ਸਾਨੂੰ ਬੜਾ ਬੋਲੇ ਪਗਲੇ, ਤੇਰੇ ਨਾਲ ਬਣੀ ਸੀ ਜਿਹੜੀ ਮੁੜਨਾ ਨੀ ਉਹ ਬਣੇ, ਤੇਰੇ ਨਾਲ ਬਣੀ ਸੀ ਜਿਹੜੀ ਮੁੜਨਾ ਨੀ ਉਹ ਬਣੇ। ਗੱਲ ਰੱਬ ਨਾਲ ਜਾਣ ਦੀ ਚਲਾਈ ਬੈਠਿਆਂ, ਉਡੀਕਦੇ ਸੁਨੇਹਾ, ਉਡੀਕਦੇ ਸੁਨੇਹਾ, ਬਸ ਤੇਰੀ ਸੁੱਖ ਸਾਂਦ ਦਾ ਨੀ, ਬਾਕੀ ਫਤਿਹ ਸਾਰੇ ਜੱਗ ਨੂੰ ਬੁਲਾਈ ਬੈਠਿਆਂ। ਐਨਾ ਪਿਆਰ ਤੇਰਾ ਮੇਰਾ ਹੈ ਨੀ ਅੱਜ ਦੀ ਤਰੀਕ ਚ, ਜਿੰਨਾ ਰਾਣੀ ਜਿੰਦਾ ਦਾ ਸੀ ਹੈ ਨੀ ਰਾਜੇ ਰਣਜੀਤ ਚ। ਉਹੀ ਤੇਰੇ ਨਾਲ ਸਾਂਝ ਜਿਹੜੀ ਨੀ ਚੰਨ ਤੇ ਚਕੋਰ ਦੀ, ਤੇਰੀ ਮੇਰੀ ਜੋੜੀ ਜਿਉਂ ਅਟਾਰੀ ਤੇ ਲਾਹੌਰ ਦੀ। ਨੀ ਤੂੰ ਬਾਰਿਸ਼ਾਂ ਦੀ, ਮੈਂ ਸਮਾਧ ਜਿਉਣੇ ਮੋੜ ਦੀ, ਤੇਰੀ ਮੇਰੀ ਜੋੜੀ ਜਿਉਂ ਅਟਾਰੀ ਤੇ ਲਾਹੌਰ। ਠੀਕ ਹੈ ਡਨ, ਧੰਨਵਾਦ ਵੀਰੇ। ਵੀ ਆ ਬੰਦੇ ਦੀ ਸਪੋਰਟ ਕਰਿਆ ਕਰੋ ਯਾਰ।
ਨਹੀਂ ਨਹੀਂ, ਕੋਈ ਗੱਲ ਨਹੀਂ। ਤੁਸੀਂ ਥੋੜੇ ਸੁੱਤੇ ਬੈਠੇ, ਤੁਸੀਂ ਵੀ ਸੁਣਾਓ।
ਕਿਵੇਂ ਆ ਬਾਈ? ਉਹ ਪਛਾਣਾ ਹੀ ਜਦੋਂ ਤੈਨੂੰ ਰਾਹ ਪੁੱਛਿਆ ਯਾਰ ਆਈ।
ਮਗਰ ਆ ਗਿਆ।
ਪਛਾਣ ਲਿਆ ਜੀ?
ਬਾਈ ਮਗਰ ਆ ਗਿਆ।
ਠੀਕ ਹੈ, ਠੀਕ ਹੈ। ਹੈ ਬਾਈ।
ਨਹੀਂ ਬਾਈ, ਸਾਨੂੰ ਪਤਾ ਨਹੀਂ ਲੱਗਿਆ ਜੀ ਕਿੱਧਰ ਦੀ ਆਏ ਆ ਆਈ, ਪਰ ਆਏ ਇੱਧਰ ਦੀ ਆ ਬਾਈ।
ਨਹੀਂ ਨਹੀਂ, ਇਧਰੋਂ ਹੀ ਆਇਆ ਬਈ, ਇੱਥੋਂ ਆਏ ਜਾ ਕੇ ਐ ਵਿੱਚ ਦੀ ਕਰਨੀ ਨਹੀਂ ਆਏ।
ਜਿਹੜਾ ਰੋਡ ਜਿਹਾ ਬੰਦ ਆ, ਘੇਰਿਆ ਹੋਇਆ ਪਿੱਲਰ ਜਿਹਾ।
ਲੁੱਟ ਲੈਂਦੀਆਂ ਅੱਖਾਂ ਕਿਸੇ ਲਟੇਰੇ ਵਰਗੀਆਂ ਨੇ, ਤੂੰ ਨੀ ਪਰੀਆਂ ਵਰਗੀ ਪਰੀਆਂ ਤੇਰੇ ਵਰਗੀਆਂ ਨੇ, ਤੂੰ ਨੀ ਪਰੀਆਂ ਵਰਗੀ ਪਰੀਆਂ ਤੇਰੇ ਵਰਗੀਆਂ ਨੇ। ਹਾਏ ਨੱਕ ਦਾ ਕੋਕਾ ਕੰਨ ਦੀ ਤੇਰੀ ਵਾਲੀ ਸੋਹਣੀ ਐ, ਹਾਂ ਦੀਏ, ਹਾਏ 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 ਹਾਏ, ਹਾਂ ਦੀਏ, ਤੂੰ ਸੋਹਣੀ ਨਹੀਂ ਨੀ ਬਾਹਲੀ ਸੋਹਣੀ ਐ, ਹਾਂ ਦੀਏ, ਤੂੰ ਸੋਹਣੀ ਨਹੀਂ ਨੀ ਬਾਹਲੀ ਸੋਹਣੀ ਐ।
Thank you.
ਓਏ, ਇਹਨੂੰ ਕੀ ਕਹਿੰਦੇ ਨੇ ਸਕੂਲ ਚ?
Juicer juicer.
ਭਾਈ, ਇਹ ਸਾਡੇ ਨਾਲ ਪੜਦੇ, ਇੱਥੋਂ ਖੜਕਦਾ ਇਹ।
ਓ ਓ ਓ।
ਨਹੀਂ ਨਹੀਂ, ਐ ਕਰ,
ਇੱਕ ਮਿੰਟ ਰੋਕ ਕੇ ਕਰ ਦਿੰਦਾ, ਉਹ ਰੋਕ ਕੇ ਕਰ ਦੇ।
ਬੇ ਬਾਈ, ਮੁਬਾਰਕਾਂ। ਕਿੱਥੇ ਆ ਸੱਬੇ? ਮੁਬਾਰਕਾਂ ਡਾਰਲਿੰਗ, ਬਹੁਤ ਬਹੁਤ ਮੁਬਾਰਕਾਂ, ਮੁਬਾਰਕਾਂ। ਨਾ ਨਾ ਮੇਰੀ ਜਾਨ, ਕੱਲ ਨੂੰ ਸਾਡੇ ਭਰਾ ਦਾ ਲੈਂਟਰ ਹੈ ਜੀ ਤੇ ਸਤਾਈ ਨੂੰ ਲੈਂਟਰ ਪੈਣਾ।
ਲੈਂਟਰ ਪੈਣਾ।
ਸਾਰੇ ਜਾਣੇ ਦੁਆ ਕਰਿਓ ਵੀ ਇਹੋ ਜੀਆਂ ਦੋ ਤਿੰਨ ਸੌ ਕੋਠੀ ਹੋਵੇ ਸਾਡੇ ਭਰਾ ਦੀ।
Thank you ਬਾਈ।
ਸੱਬੇ, ਬਹੁਤ ਬਹੁਤ ਮੁਬਾਰਕਾਂ ਡਾਰਲਿੰਗ। ਸ਼ੈਵੀ ਜੀ।
ਠੀਕ ਹੈ ਜੀ ਬਾਈ, ਓਕੇ ਬਾਈ।
ਜਦੋਂ ਬਣਦੀ ਸੀ ਉਦੋਂ ਖਰਚੇ ਵੀ ਚੱਕੇ ਨੇ, ਹੁਣ ਬਣਦੀ ਨੀ ਸਾਲਿਆਂ ਦਾ ਫੋਨ ਨਾ ਚੱਕਾਂ।
ਇਹ ਗੱਲ ਸੱਚ ਹੋ ਗਈ।
ਹਾਂ,
ਹੁਣ ਨਹੀਂ ਚੱਕਦੇ ਬਾਈ ਅਸੀਂ। ਬਾਈ, ਆ ਤਾਏ ਦੇ ਮੁੰਡੇ ਨਾਲ ਫੋਟੋ ਕਰਾ ਲਓ।
ਆਇਓ ਜੀ, ਆਇਓ।